ਫੋਨ ਤੇ ਮਾਰੀ ਜਾਂਦਾ ਇਹ ਤਾਂ ਗੱਲਾਂ। ਉਹ ਕਾਕਾ ਜੀ, ਟੂਰ ਟੂਰਨਾਮੈਂਟ ਤੇ ਜਾਣਾ ਬਈ, ਹਾਲ ਤਾਂ ਠੀਕ ਹੈ, ਸਾਡਾ ਫੋਨ ਨਹੀਂ ਚੱਕਦਾ ਓਏ, ਨਾ ਗਰੁੱਪ 'ਚ ਬੋਲਦਾ।
ਉਹ ਕੀ ਕੀ ਹਾਲ ਆ ਬਾਈ? ਉਹ ਯਾਰ ਮੈਂ ਮੈਂ ਇੱਥੋਂ ਨਹੀਂ ਜਾਇਆ ਜਾਣਾ ਕਹਿੰਦਾ ਯਾਰ, ਤੁਸੀਂ ਵਗ ਜਾਓ ਯਾਰ।
ਕਿਉਂ ਕਹਾਣੀ 'ਚ ਲੱਤ ਲਾਈ ਹੈ ਤੇਰੀ? ਵਿਹਲਾ ਹੀ ਆ, ਚੱਲ ਵੜ, ਟੀਮ ਕੋ ਐਂਟਰ ਕਰਾਈ ਸੀ ਫਿਰ।
ਉਹ ਯਾਰ ਮੈਂ ਸਹੇਲੀ ਨਾਲ ਫਿਲਮ ਦੇਖ ਕੇ ਆਉਣੀ ਹੈਗੀ, ਤੁਸੀਂ ਜਾ ਆਓ ਯਾਰ, ਮੰਨਿਆ ਕਰੋ।
ਬਈ ਪਹਿਲਾਂ ਕਹਿ ਜਾਂਦਾ, ਅੱਜ ਦੇ ਟੀਮ ਭਰੀ ਆ, ਐਂਟਰੀ ਸਾਥੋਂ ਪਵਾਤੀ। ਉਹ ਪਹਿਲਾਂ ਫੁੰਡੀ ਜਵਾਬ ਦੇ ਗਿਆ, ਹੁਣ ਤੂੰ ਆ।
ਉਹ ਯਾਰ ਜਾ ਆ ਯਾਰ ਬਾਈ ਯਾਰ, ਕਿਉਂ ਸਿਰ ਖਾਈ ਜਾਂਦੇ ਹੋ ਯਾਰ, ਗੱਲ ਕਰ ਲੈਣ ਦੋ।
ਉਹ ਕਿਤੇ ਤੁਹਾਡੀ ਘੜੀ ਮਿਥੀ ਤਾਂ ਨਹੀਂ ਉਹ ਤੁਹਾਡੀ ਉਹੀ, ਕਦੇ ਉਹਨੇ ਜਵਾਬ ਦਿੱਤਾ, ਹੁਣ ਤੂੰ ਜਵਾਬ ਦੇਤਾ।
ਨਾ ਬੰਦੇ ਹੀ ਦਿਹਾੜੀ ਤੇ ਲੈ ਜੇ, ਤਿੰਨ ਜਣੇ ਰਹਿ ਗਏ ਸੀ, ਕਿਵੇਂ ਜਾ ਵੜੀ ਟੂਰਨਾਮੈਂਟ ਤੇ ਬਾਈ?
ਓਏ ਮੈਂ ਟਾਈਮ ਤੇ ਹੀ ਬੈਠਾ ਸਹੇਲੀ ਨੂੰ, ਮੈਂ ਜਾਣਾ ਫਿਲਮ ਦੇਖਣ ਬਠਿੰਡੇ, ਤੁਸੀਂ ਮੰਨ ਲਿਆ ਕਰੋ।
ਉਹ ਤਾਂ ਸਿੱਧੀ ਪੋਸਟਰ ਭੇਜਤਾ ਇਹਨੇ।
ਉਹ ਨਾ ਮਨਦੀਪ ਨੇ ਫੋਨ ਚੱਕਿਆ, ਨਾ ਉਹ ਗਰੁੱਪ 'ਚ ਬੋਲਦਾ, ਹਜੇ ਉਹਨੂੰ ਘਰੋਂ ਲੈ ਕੇ ਜਾਣਾ ਪਊਗਾ।
ਉਹ ਯਾਰ ਕੋਈ ਨਹੀਂ, ਅਗਲੀ ਵਾਰ ਚੱਲ ਵੜਾਂਗੇ ਕਿੰਦਰ ਯਾਰ, ਬਾਈ ਬਣ ਕੇ ਮੈਨੂੰ ਗੱਲ ਕਰ ਲੈਣ ਦੇ, ਮੈਂ ਜਾਣਾਗਾ, ਮੈਂ ਤਿਆਰ ਵੀ ਹੋਣਾ ਹਜੇ, ਵਗ ਜਾਓ ਯਾਰ।
ਐਸੇ ਕੰਮ ਤੇ ਫਿਰ ਗਰਾਊਂਡ 'ਚ ਵੀ ਨਾ ਆਇਆ ਕਰੋ ਬਾਈ, ਛੱਡ ਦਿਓ ਖੇਡਣਾ, ਫੋਨਾਂ ਤੇ ਹੀ ਹੋ ਜਾਓ।
ਉਹ ਯਾਰ ਉਹ ਲੱਗਿਆ ਹੋਇਆ ਵਿੱਚ ਬਾਈ ਬਣ ਕੇ।
ਲੱਗਿਆ ਵਾ ਨਾਲੇ ਨਾ ਲੱਗਿਆ ਵਾ, ਜਾਂਦਾ ਨਹੀਂ ਹੁਣ।
ਚੱਲ ਬਈ ਮਨਦੀਪ,
ਉਹ ਨਹੀਂ ਜਾਂਦਾ ਬਾਈ ਯਾਰ ਮੈਂ, ਹੱਥ ਬਣਾ ਲਓ ਯਾਰ, ਕਿਉਂ ਐ ਕਰਦੇ ਹੋ?
ਮਨਦੀਪ ਨੂੰ
ਚਲੋ ਯਾਰ ਇਹ ਵੀ
ਮੈਂ
ਪੁੱਛੀਏ ਫਿਰ।
ਯਾਰ।
ਟਾਈਮ ਤੇ ਹੀ ਬੈਠਾ ਕਿੱਧਰ ਯਾਰ।
ਚੰਗਾ ਬਾਈ ਯਾਰ, ਕਰ ਲੈ ਗੱਲ, ਤੇਰਾ ਕੰਮ ਨਾ ਰਹਿ ਜੇ, ਸਾਡਾ ਕੀ ਆ। ਗਾਹਾਂ ਨੂੰ ਕਹਿੰਦੀ ਨੀ ਆਪਾਂ ਇਹਨਾਂ ਨੂੰ ਯਾਰ।
ਕਹਿੰਦੀ ਨਹੀਂ ਬਾਈ।
ਉਹਨੂੰ ਪੁੱਛ ਲਓ ਮਨਦੀਪ ਨੂੰ।
ਉਹ।
ਉਹ।